ਮੇਰਾ ਨਾਮ ਕੁਲਵਿੰਦਰ ਸਿੰਘ ਜੀ।
ਪਿੰਡ ਕਿਹੜਾ?
ਪਿੰਡ ਕੁੱਪ ਕਲਾਂ।
ਇਹ ਇੱਕ ਵੱਡੀ ਸਿੱਖ ਸਮਾਰਕ ਬਣਿਆ, ਬੜਾ ਘੱਲੂਘਾਰਾ ਜਿਹਨੂੰ ਕਹਿ ਦਈਏ ਦਾ, ਉਹਦੇ ਹਾਲਾਤ ਕੀ ਕਹੋਗੇ ਤੁਸੀਂ ਇਹਦੇ ਬਾਰੇ?
ਤੇ 1762 ਈਸਵੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਸਿੱਖਾਂ ਦਾ ਵੱਡਾ ਇੱਥੇ ਕਤਲੇਆਮ ਹੋਇਆ ਸੀ, 35,000 ਸਿੰਘ ਸ਼ਹੀਦ ਹੋਏ ਸੀ। ਉਸ ਸਮੇਂ ਕਹਿੰਦੇ ਵੀ ਇਹਨਾਂ ਦੇ ਸਿੱਖਾਂ ਦੇ ਸਿਰਾਂ ਦੇ ਅਲੱਗ ਕਰਕੇ ਗੱਡੇ ਭਰ ਕੇ ਲਾਹੌਰ ਭੇਜੇ ਗਏ ਸੀ। ਉਸ ਸਮੇਂ ਉਹ ਸਿੱਖਾਂ ਦੀ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸਮੇਂ ਇਹਦਾ ਨੀਂਹ ਪੱਥਰ ਰੱਖਿਆ ਸੀ ਵੱਡੇ ਘੱਲੂਘਾਰੇ ਦੇ ਤੌਰ ਤੇ ਕੁੱਪ ਰਹੀੜੇ ਦਾ। ਜੋ ਸਾਂਭ ਸੰਭਾਲ ਸੀ ਪਹਿਲਾਂ ਇੱਕ ਪ੍ਰਾਈਵੇਟ ਕੰਪਨੀ ਨੂੰ ਦਿੱਤੀ ਗਈ ਸੀ, ਹੁਣ ਉਹਦਾ ਜਿਹੜਾ ਠੇਕਾ ਮੇਰੇ ਖਿਆਲ ਨਾਲ ਖਤਮ ਹੋ ਗਿਆ ਸੀ। ਇਹ ਡੀਸੀ ਮਲੇਰਕੋਟਲਾ ਜ਼ਿਲ੍ਹੇ ਦੇ ਅੰਡਰ ਆਉਂਦਾ। ਪਰ ਹੁਣ ਦੇ ਜਿਹੜੇ ਹਾਲਾਤ ਨੇ ਉੱਥੇ ਬਹੁਤ ਜ਼ਹਿਰੀਲੇ ਸੱਪ, ਵੱਡਾ ਵੱਡਾ ਘਾਹ ਹੋਇਆ ਪਿਆ। ਠੀਕ ਹੈ ਜੀ, ਵਿਰਾਸਤ ਖਾਲਸਾ ਵਾਂਗ ਉਹ ਵੀ ਇੱਕ ਸਿੱਖ ਸੰਗਤ ਲਈ ਵੇਖਣਯੋਗ ਜਗ੍ਹਾ ਸੀ। ਉੱਥੇ ਫਿਲਮਾਂ ਦਿਖਾਈਆਂ ਜਾਂਦੀਆਂ ਸੀ, ਨੌਜਵਾਨ ਮੁੰਡਿਆਂ ਨੂੰ ਤੇ ਸਿੱਖ ਸੰਗਤ ਨੂੰ ਸਿੱਖ ਇਤਿਹਾਸ ਬਾਰੇ ਜੋੜਿਆ ਜਾਂਦਾ ਸੀ, ਸਿੱਖ ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ ਸੀ, ਜੋ ਹੁਣ ਉਹ ਬਿਲਕੁਲ ਹੀ ਠੱਪ ਪਿਆ। ਮੇਰੀ ਬੇਨਤੀ ਆ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਕਿ ਇਸ ਸਮਾਰਕ ਦੇ ਵੱਲ ਧਿਆਨ ਦਿੱਤਾ ਜਾਵੇ, ਇਸ ਨੂੰ ਪਹਿਲਾਂ ਨਾਲੋਂ ਵੀ ਬਿਹਤਰ ਬਣਾ ਕੇ ਸਿੱਖ ਸੰਗਤਾਂ ਦੇ ਲਈ ਖੋਲ੍ਹਿਆ ਜਾਵੇ, ਤਾਂ ਜੋ ਪੰਜਾਬ ਦੇ ਵਿੱਚ ਟੂਰਿਜ਼ਮ, ਖਾਸ ਕਰਕੇ ਟੂਰਿਸਟ ਲੋਕਾਂ ਨੂੰ ਤੇ ਸਥਾਨਕ ਲੋਕਾਂ ਨੂੰ, ਸਿੱਖ ਸੰਗਤਾਂ ਨੂੰ ਇਹਦਾ ਲਾਭ ਮਿਲ ਸਕੇ, ਆਉਣ। ਉਸ ਦੇ ਨਾਲ ਕਿਤੇ ਨਾ ਕਿਤੇ ਪਿੰਡ ਵਾਸੀਆਂ ਦੀ ਆਲੇ ਦੁਆਲੇ ਦੁਕਾਨਾਂ ਖੁੱਲ੍ਹਣਗੀਆਂ, ਕਿਤੇ ਨਾ ਕਿਤੇ ਕਮਾਈ ਦੇ ਵਿੱਚ ਵੀ ਵਾਧਾ ਹੋਊਗਾ। ਆਪਣੇ ਲੋਕ ਨੇ ਜਿਹੜੇ, ਖਾਸ ਕਰਕੇ ਸਿੱਖ ਸੰਗਤ ਜਿਵੇਂ ਵੱਡੇ ਵੱਡੇ ਧਾਮਾਂ ਤੇ ਦਰਸ਼ਨ ਕਰਨ ਜਾਂਦੀ ਆ, ਤੁਸੀਂ ਦੇਖਿਆ ਹੋਣਾ ਕਿੱਥੇ ਉੱਥੇ ਕਿੰਨੇ ਜਾਣੇ ਨਾਲ ਰੁਜ਼ਗਾਰ ਤੇ ਲੱਗੇ ਹੁੰਦੇ ਨੇ। ਇਸ ਤਰ੍ਹਾਂ ਹੀ ਇੱਥੇ ਦੇ ਆਲੇ ਦੁਆਲੇ ਦੇ ਕਈ ਪਿੰਡਾਂ ਦੇ ਲਈ ਇਹ ਨਾਲ ਰੁਜ਼ਗਾਰ ਦਾ ਸਾਧਨ ਵੀ ਬਣ ਸਕਦਾ, ਕਿਉਂਕਿ ਹੁਣ ਉੱਥੇ ਸਿੱਖ ਸੰਗਤ ਨਹੀਂ ਆਉਂਦੀ, ਜੇ ਹੁੰਦੇ ਆ ਤਾਂ ਨਾ ਉੱਥੇ ਪਾਣੀ ਦਾ ਪ੍ਰਬੰਧ ਹੈ ਤੇ ਵੱਡਾ ਵੱਡਾ ਘਾਹ ਆ, ਡਰਦਾ ਹਰ ਕੋਈ ਕੋਸ਼ਿਸ਼ ਕਰਦਾ ਬਚਣ ਦੀ।
ਰੇਲਵੇ ਸਟੇਸ਼ਨ ਹੈ, ਉਹ ਵੀ ਹਾਲਾਤ ਉਹਦੇ ਮਾੜੇ ਨੇ ਇਹਦੇ ਘੱਲੂਘਾਰੇ ਦੇ।
ਇਹ ਬਹੁਤ ਪੁਰਾਣਾ ਰੇਲਵੇ ਸਟੇਸ਼ਨ ਹੈ ਜੀ। ਹੁਣ ਇੱਥੇ ਰੇਲਵੇ ਸਟੇਸ਼ਨ ਤੇ ਕੋਈ ਗੱਡੀ ਨਹੀਂ ਰੁਕਦੀ। ਇੱਥੋਂ ਦੀ ਇਹ ਵੀ ਇੱਕ ਵੱਡੀ ਕਮੀ ਹੈ ਵੀ ਰੇਲਵੇ ਪ੍ਰਬੰਧਕਾਂ ਵੱਲੋਂ ਵੀ, ਕਿਉਂਕਿ ਮੇਨ ਇਤਿਹਾਸਕ ਵੱਡਾ ਘੱਲੂਘਾਰਾ, ਪਰ ਉੱਥੇ ਸੰਗਤ ਲਈ ਰੁਕਣ ਲਈ ਕੋਈ ਜਗ੍ਹਾ ਨਹੀਂ। ਖਾਸ ਕਰਕੇ ਜੇ ਇੱਥੋਂ ਜਾਓਗੇ ਤਾਂ ਬੱਸ ਵੀ ਹੈ ਨਹੀਂ, ਤਾਂ ਤੁਹਾਨੂੰ ਆਪਣੇ ਵਹੀਕਲ ਤੇ ਹੀ ਉੱਥੇ ਆਉਣਾ ਪੈਂਦਾ। ਉਹ ਵੀ ਇੱਕ ਵੱਡੀ ਕਮੀ ਹੈ। ਬੱਸਾਂ ਦਾ ਜਿੱਥੇ ਪ੍ਰਬੰਧ ਹੋਣਾ ਚਾਹੀਦਾ, ਉੱਥੇ ਕਿਤੇ ਨਾ ਕਿਤੇ ਜੇ ਰੇਲਵੇ ਦਾ ਪ੍ਰਬੰਧ ਹੋਊਗਾ, ਉੱਥੇ ਰੇਲ ਰੁਕੂਗੀ, ਰੁਕਣਗੀਆਂ ਰੇਲਾਂ, ਤਾਂ ਸਿੱਖ ਸੰਗਤ ਦੂਰੋਂ ਨੇੜਿਓਂ ਉੱਥੇ ਦਰਸ਼ਨਾਂ ਵਾਸਤੇ ਆਊਗੀ। ਜਦੋਂ ਦਰਸ਼ਨਾਂ ਵਾਸਤੇ ਆਊਗੀ, ਖੁੱਲੂਗਾ, ਸਾਫ਼ ਹੋਊਗਾ, ਤਾਂ ਕਿਤੇ ਨਾ ਕਿਤੇ ਆਲੇ ਦੁਆਲੇ ਦੇ ਲੋਕਾਂ ਲਈ ਰੁਜ਼ਗਾਰ ਦੇ ਵਸੀਲੇ।
Pb91news24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। 35,000 ਸਿੰਘ ਸਿੰਘਣੀਆਂ ਦੇ ਸ਼ਹੀਦੀ ਸਮਾਰਕ ਕੂਪ ਰਹੀੜਾ ਦੇ ਸ਼ਹੀਦੀ ਸਮਾਰਕ ਤੇ ਬਣਿਆ ਜੰਗਲ ਸੰਗਤਾਂ ਲਈ ਨਿਰਾਸ਼ਾ ਦਾ ਕਾਰਨ।
ਜ਼ਿਲ੍ਹਾ ਮਲੇਰਕੋਟਲਾ ਵਿੱਚ ਪੈਂਦੇ ਪਿੰਡ ਕੂਪ ਰਹੀੜਾ ਦੇ ਇਤਿਹਾਸਿਕ ਸ਼ਹੀਦੀ ਸਮਾਰਕ ਦੀ ਹਾਲਤ ਤਰਸਯੋਗ। ਇਲਾਕਾ ਵਾਸੀਆਂ ਦੀ ਪ੍ਰਸ਼ਾਸਨ ਤੋਂ ਮੰਗ, ਇਸ ਸ਼ਹੀਦੀ ਸਮਾਰਕ ਦੀ ਸਾਫ਼ ਸਫਾਈ ਕਰਵਾਈ ਜਾਵੇ ਤਾਂ ਜੋ ਦੇਸ਼ਾਂ ਤੋਂ ਆਉਣ ਵਾਲੀ ਸੰਗਤ ਦਰਸ਼ਨ ਕਰਨ ਵੇਲੇ ਨਿਰਾਸ਼ ਹੋ ਕੇ ਵਾਪਸ ਨਾ ਜਾਵੇ। 1762 ਈਸਵੀ ਵਿੱਚ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਵੱਲੋਂ ਜ਼ਿਲ੍ਹਾ ਮਾਲੇਰਕੋਟਲਾ ਦੇ ਪਿੰਡ ਕੂਪ ਰੋਹੀੜਾ ਵਿਖੇ ਹੋਏ ਘੱਲੂਘਾਰੇ ਦੌਰਾਨ 35,000 ਸਿੰਘ ਸਿੰਘਣੀਆਂ ਸ਼ਹੀਦ ਹੋ ਗਏ ਸਨ, ਜਿਨ੍ਹਾਂ ਦੀ ਯਾਦ ਨੂੰ ਸਮਰਪਿਤ ਰੋਹੀੜਾ ਪਿੰਡ ਵਿੱਚ ਤਤਕਾਲੀ ਪੰਜਾਬ ਸਰਕਾਰ ਵੱਲੋਂ ਸ਼ਹੀਦੀ ਯਾਦਗਾਰੀ ਸਮਾਰਕ ਬਣਾਇਆ ਗਿਆ ਸੀ। ਸਿੱਖ ਸੰਗਤ ਨੂੰ ਆਪਣੀ ਵਿਰਾਸਤ ਨਾਲ ਜੋੜਨ ਦਾ ਇੱਕ ਉਪਰਾਲਾ ਕੀਤਾ ਗਿਆ ਸੀ। ਅੱਜ ਜੋ ਉਸ ਸਮਾਰਕ ਦੀ ਤਰਸਯੋਗ ਹਾਲਤ ਹੈ, ਉਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਸ ਸਮਾਰਕ ਦੇ ਆਲੇ ਦੁਆਲੇ ਹੋਏ ਵੱਡੇ ਵੱਡੇ ਘਾਹ ਅਤੇ ਜ਼ਹਿਰੀਲੇ ਸੱਪਾਂ ਅਤੇ ਹੋਰ ਜਾਨਵਰਾਂ ਲਈ ਸੁਪਨਗਾਹਾਂ ਦਾ ਅੱਡਾ ਬਣ ਚੁੱਕਿਆ ਹੈ। ਦੂਰੋਂ ਦੂਰੋਂ ਸਿੱਖ ਸੰਗਤ ਸਮਾਰਕ ਦੇ ਦਰਸ਼ਨਾਂ ਲਈ ਆ ਕੇ ਇੱਥੋਂ ਨਿਰਾਸ਼ ਵਾਪਸ ਜਾਂਦੇ ਹਨ, ਕਿਉਂਕਿ ਇੱਥੋਂ ਦੇ ਹਾਲਾਤ ਵੇਖਣਯੋਗ ਨਹੀਂ ਰਹੇ ਹਨ। ਹੈ ਕਿ ਗੌਰ ਤਲਬ ਹੈ, ਲੁਧਿਆਣਾ ਮਾਲੇਰਕੋਟਲਾ ਮੁੱਖ ਮਾਰਗ ਤੋਂ 2 ਕਿਲੋਮੀਟਰ ਪਿੰਡ ਵਿੱਚ ਸਥਿਤ ਇਸ ਸਮਾਰਕ ਵਿੱਚ ਪਹੁੰਚਣ ਲਈ ਸੰਗਤਾਂ ਦੇ ਲਈ ਨਾ ਕੋਈ ਬੱਸ ਨਾ ਕੋਈ ਹੋਰ ਸਾਧਨ, ਸਿਰਫ ਨਿੱਜੀ ਸਾਧਨਾਂ ਤੇ ਹੀ ਆਉਣਾ ਪੈਂਦਾ। ਭਾਵੇਂ ਉਸ ਸਮੇਂ ਰੇਲਵੇ ਸਟੇਸ਼ਨ ਦਾ ਤਾਂ ਨਿਰਮਾਣ ਹੋਇਆ ਸੀ, ਰੇਲਾਂ ਰੁਕਦੀਆਂ ਸੀ, ਪਰ ਅੱਜ ਦੇ ਸਮੇਂ ਰੇਲਵੇ ਸਟੇਸ਼ਨ ਦੀ ਹਾਲਤ ਵੀ ਤਰਸਯੋਗ ਬਣੀ ਹੋਈ ਹੈ, ਕਿਉਂਕਿ ਉੱਥੇ ਕੋਈ ਗੱਡੀ ਰੁਕਦੀ ਨਹੀਂ ਕਿ ਵੱਡਾ ਘੱਲੂਘਾਰਾ ਦੇ ਨਾਂ ਤੇ ਰੇਲਵੇ ਸਟੇਸ਼ਨ, ਜਿੱਥੇ ਅੱਜ ਕੱਲ੍ਹ ਟ੍ਰੇਨਾਂ ਦਾ ਰੁਕਣ ਦਾ ਕੋਈ ਸਮਾਂ ਨਹੀਂ, ਜਿਸ ਨਾਲ ਵੀ ਸੰਗਤਾਂ ਦੇ ਵਿੱਚ ਬਹੁਤ ਵੱਡੀ ਨਿਰਾਸ਼ਾ ਪਾਈ ਜਾ ਰਹੀ ਹੈ। ਰਿਪੋਰਟਰ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਜੀ। ਮੈਂ ਕੁਲਵਿੰਦਰ ਸਿੰਘ ਗਿੱਲ ਕੁੱਪ ਕਲਾਂ, ਜੋ ਸਾਡੇ ਇਲਾਕੇ 'ਚ 1762 ਈਸਵੀ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਵੱਡਾ ਘੱਲੂਘਾਰਾ ਸਿੱਖ ਕਤਲੇਆਮ ਹੋਇਆ ਸੀ, 35,000 ਸਿੰਘ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਤਤਕਾਲੀ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਇੱਥੇ ਇੱਕ ਸ਼ਹੀਦੀ ਯਾਦਗਾਰੀ ਸਮਾਰਕ ਬਣਾਇਆ ਗਿਆ ਸੀ, ਜਿਸ ਦੀ ਅੱਜ ਜਿਹੜੀ ਹਾਲਤ ਹੈ ਉਹ ਬਹੁਤ ਤਰਸਯੋਗ ਆ। ਬਹੁਤ ਸਿੱਖ ਸੰਗਤਾਂ ਇੱਥੇ ਆਉਂਦੀਆਂ ਨੇ, ਨਿਰਾਸ਼ ਵਾਪਸ ਮੁੜ ਕੇ ਜਾਂਦੀਆਂ ਨੇ, ਕਿਉਂਕਿ ਇੱਥੇ ਵੱਡਾ ਵੱਡਾ ਘਾਹ ਉੱਗਿਆ ਵਿਆ ਸਮਾਰਕ ਦੇ ਆਲੇ ਦੁਆਲੇ। ਬਹੁਤ ਇਹੋ ਜਿਹੀਆਂ ਜਗ੍ਹਾਵਾਂ ਨੇ ਜਿੱਥੇ ਜ਼ਹਿਰੀਲੇ ਸੱਪ ਜਾਂ ਹੋਰ ਜਾਨਵਰ ਰਹਿੰਦੇ ਨੇ, ਪਾਣੀ ਦਾ ਕੋਈ ਪ੍ਰਬੰਧ ਨਹੀਂ। ਇਸ ਤੋਂ ਇਲਾਵਾ ਇੱਥੇ ਸਿੱਖਾਂ ਦੀ ਯਾਦ ਨੂੰ ਇੱਕ ਫਿਲਮ ਦਿਖਾਈ ਜਾਂਦੀ ਸੀ, ਉਸ ਦਾ ਵੀ ਕੋਈ ਪ੍ਰਬੰਧ ਨਹੀਂ। ਜਦ ਕਿ ਪੰਜਾਬ ਸਰਕਾਰ ਨੂੰ ਚਾਹੀਦਾ ਇੱਥੋਂ ਦੇ ਰੱਖ ਰਖਾਅ ਅਤੇ ਉਹਦੀ ਸਾਫ਼ ਸਫਾਈ ਦਾ ਧਿਆਨ ਰੱਖ ਕੇ, ਤਾਂ ਜੋ ਸਿੱਖ ਸੰਗਤਾਂ ਦੂਰੋਂ ਨੇੜਿਓਂ ਇੱਥੇ ਪਹੁੰਚ ਸਕਣ। ਔਰ ਸਭ ਤੋਂ ਵੱਡੀ ਤਰਾਸਦੀ ਇੱਥੇ ਇਹ ਹੈ ਵੀ ਰੇਲਵੇ ਸਟੇਸ਼ਨ ਜ਼ਰੂਰ ਬਣਿਆ ਹੋਇਆ, ਪਰ ਰੇਲਵੇ ਰੁਕ ਕੋਈ ਵੀ ਟ੍ਰੇਨ ਨਹੀਂ ਰਹੀ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ, ਇਹ ਜਿਹੜਾ ਸਮਾਰਕ ਹੈ, ਸ਼ਹੀਦੀ ਸਮਾਰਕ ਹੈ, ਕੀ ਨਾਂ ਹੈ ਇਹਦਾ, ਕੀ ਦੱਸੋ?
ਇਹ ਜੀ ਮੈਮੋਰੀਅਲ ਵੱਡਾ ਘੱਲੂਘਾਰਾ ਨਾਮ ਨਾਲ ਜਾਣਿਆ ਜਾਂਦਾ ਜੀ। ਇਹ ਲਗਭਗ 35,000 ਸ਼ਹੀਦ ਸਿੰਘਾਂ ਦੀ ਯਾਦ ਵਿੱਚ ਬਣਾਇਆ ਗਿਆ ਜੀ।
ਇੱਥੇ ਵੱਡਾ ਘੱਲੂਘਾਰਾ ਹੋਇਆ ਸੀਗਾ।
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਜਿਹੜਾ ਸਮਾਰਕ ਹੈ, ਸਿੱਖ ਇਤਿਹਾਸ ਦਾ ਐਡਾ ਵੱਡਾ ਸਮਾਰਕ ਹੈ, ਪਰ ਹਾਲਾਤ ਇਹਦੇ ਬਹੁਤ ਬਦਤਰ ਹੋਏ ਨੇ, ਘਾਹ ਉੱਗਿਆ, ਤੇ ਇਹਦੀ ਕੌਣ ਸਾਂਭ ਸੰਭਾਲ ਕਰਦਾ?
ਇਹ ਜੀ ਹਾਰਟੀਕਲਚਰ ਦੇ ਅੰਡਰ ਆਉਂਦਾ, ਜਿਹੜੇ ਜੀ ਆਪਣੇ ਪਾਰਕ ਨੇ ਜੀ ਘਾਹ ਹੋਇਆ ਹੋਇਆ। ਇਹ ਲਗਭਗ ਆਪਣੇ ਇੱਕ ਸਾਲ ਤੋਂ ਕੰਮ ਪੈਂਡਿੰਗ ਹੈ ਜੀ, ਰੁਕਿਆ ਹੋਇਆ। ਇੱਕ ਸਾਲ ਤੋਂ ਇਹਦਾ ਕੋਈ ਟੈਂਡਰ ਵਗੈਰਾ ਨਹੀਂ ਲੱਗਿਆ, ਜਿਸ ਕਰਕੇ ਕੋਈ ਇੱਥੇ ਲੇਬਰ ਆ ਕੇ ਕੰਮ ਨਹੀਂ ਕਰਿਆ ਜੀ। ਇੱਕ ਸਾਲ ਤੋਂ ਇਹ ਕੰਮ ਰੁਕਣ ਕਰਕੇ ਇੱਥੇ ਜਿਹੜੀ ਹਾਲਤ ਆ ਕਾਫੀ ਜ਼ਿਆਦਾ ਖਰਾਬ ਹੋ ਚੁੱਕੀ ਹੈ ਜੀ ਪਾਰਕਾਂ ਦੀ।
ਨਹੀਂ, ਤੁਸੀਂ ਇਹਦੇ ਬਾਰੇ ਦੱਸਿਆ ਨਹੀਂਗਾ ਪ੍ਰਸ਼ਾਸਨ ਨੂੰ?
ਇਸ ਬਾਰੇ ਹਾਂਜੀ, ਇੱਥੇ ਐਸਡੀਐਮ ਸਾਹਿਬ, ਡੀਸੀ ਸਾਹਿਬ ਤੇ ਏਡੀਸੀ ਸਾਹਿਬ ਵੀ ਵਿਜ਼ਿਟ ਕਰਕੇ ਗਏ ਆ ਜੀ। ਸਾਰਾ।
ਤੇ ਪਰ ਟੈਂਡਰ ਦੁਬਾਰਾ ਪਾਏ ਕਿ ਨਹੀਂ?
ਹਾਂਜੀ, ਉਹਨਾਂ ਨੇ ਕਿਹਾ ਵੀ ਟੈਂਡਰ ਲਗਾਵਾਂਗੇ ਜੀ, ਬਟ ਪਰ ਹਜੇ ਤੱਕ ਕੋਈ ਹੱਲ ਨਹੀਂ ਹੋ ਸਕਿਆ ਜੀ।
ਦੁਨੀਆ ਦੇ ਕੋਨੇ-ਕੋਨੇ ਤੋਂ ਇੱਥੇ ਸਿੱਖ ਜਿਹੜੇ ਆ ਇਤਿਹਾਸ ਨੂੰ ਦੇਖਣ, ਘੱਲੂਘਾਰੇ ਨੂੰ ਲੋਕ ਦਰਸ਼ਨ ਕਰਨ ਆਉਂਦੇ ਨੇ, ਪਰ ਉਰੇ ਇੰਨੇ ਹਾਲਾਤ ਨੇ, ਘਾਹ ਉੱਗਿਆ ਹੋਇਆ, ਕਿਵੇਂ?
ਹਾਂਜੀ, ਫਰਕ ਪੈਂਦਾ ਜੀ। ਜਿਵੇਂ ਆਪਾਂ ਕਹਿ ਦਈਏ ਸੈਲਾਨੀ ਆਉਂਦੇ ਆ ਜੀ, ਉਹ ਨਿਰਾਸ਼ ਹੋ ਕੇ ਜਾਂਦੇ ਆ ਪਾਰਕਾਂ 'ਚ, ਤੇ ਵੀ ਅਗਲਾ ਦੇਖਦਾ ਵੀ ਪਾਰਕਾਂ 'ਚ ਵੀ ਕਾਫੀ ਜ਼ਿਆਦਾ ਘਾਹ ਜੀ, ਐਡੀ ਵੱਡੀ ਸਿੱਖਾਂ ਦੀ ਵਿਰਾਸਤ ਹੈ ਤੇ ਉਹਦਾ ਘਾਣ ਹੋ ਰਿਹਾ ਜੀ। ਉਹ ਨਿਰਾਸ਼ ਹੋ ਕੇ ਜਾਂਦੇ ਆ ਜੀ ਤੇ ਕਹਿੰਦੇ ਆ ਵੀ ਇਹਦਾ ਕੰਮ ਚੱਲਣਾ ਚਾਹੀਦਾ ਜੀ, ਪਰ ਟੈਂਡਰ ਲੱਗੂਗਾ ਤਾਂ ਇਹਦਾ ਕੰਮ ਚੱਲੂਗਾ।
ਇਹ ਕਿਹੜੀ ਕੰਪਨੀ ਹੈ ਹੁਣ ਇੱਥੇ?
ਇੱਥੇ ਜੀ ਜਿਹੜੀ ਸਿਵਲ ਦਾ ਕੰਮ ਦੇਖਦੀ ਹੈ, ਸਿਕਿਉਰਿਟੀ ਦਾ ਜਾਂ ਇਲੈਕਟ੍ਰੀਸ਼ਨ ਜੀ ਜਿਵੇਂ, ਤੇ ਉਹ ਹੈਗੇ ਆ ਅਮਾਨਤ ਸਿਕਿਉਰਿਟੀ ਸਰਵਿਸ ਆ ਜੀ। ਉਹਨਾਂ ਦਾ ਜਿਹੜਾ ਕੰਮ ਆ, ਸਿਵਲ ਦਾ ਕੰਮ ਆ, ਉਹ ਵਰਕਿੰਗ 'ਚ ਆ ਜੀ, ਉਹ ਚੱਲ ਰਿਹਾ ਜੀ ਵਧੀਆ ਢੰਗ ਨਾਲ।
ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਕੁੱਪ ਖੁਰਦ ਆ ਜੀ।
ਜਿਹੜੇ ਉਰੇ ਤੇ ਇੱਕ ਵੱਡੀ ਸਿੱਖ ਵਿਰਾਸਤ ਹੈ ਕੁੱਪ ਰਹੀੜੇ ਦੀ, ਉੱਥੇ ਹਾਲਾਤ ਸਮਾਰਕ ਤੇ ਬਹੁਤ ਬੱਤਰ ਨੇ, ਘਾਹ ਉੱਗਿਆ ਖੜਾ, ਸੱਪ ਤੁਰੇ ਫਿਰਦੇ ਨੇ, ਕੀ ਕਹੋਗੇ ਜੀ?
ਜੀ। ਉਹਦੇ ਬਾਰੇ ਤਾਂ ਸਰਕਾਰ ਨੂੰ ਇਹੀ ਬੇਨਤੀ ਕਰ ਸਕਦੇ ਹਾਂ ਵੀ ਮਤਲਬ ਉਦਘਾਟਨ ਤਾਂ ਪੂਰੇ ਜ਼ੋਰਾਂ ਸ਼ੋਰਾਂ ਤੇ ਹੋਇਆ ਸੀ ਤੇ ਲੇਕਿਨ ਜਿਹੜੇ ਅੱਜ ਦੇ ਹਾਲਾਤ ਨੇ ਉਹ ਬਹੁਤ ਹੀ ਮਾੜੇ ਨੇ। ਜਿਵੇਂ ਸਮਾਰਕ ਬਾਕੀ ਵੀ ਬਣੇ ਹੋਏ ਨੇ, ਵਿਰਾਸਤ ਖਾਲਸਾ ਬਣਿਆ ਹੋਇਆ ਸੀ, ਆਪਣੇ ਚਮਕੌਰ ਸਾਹਿਬ ਵੀ ਬਣਿਆ ਹੋਇਆ ਤੇ ਕਾਫੀ ਹੋਰ ਵੀ ਬਣੇ ਹੋਏ ਨੇ, ਪਰ ਦੇਖਣ ਯੋਗ ਚੀਜ਼ਾਂ ਨੇ। ਪਰ ਲੇਕਿਨ ਗੱਲ ਇਹ ਹੈ ਵੀ ਸਰਕਾਰ ਨੂੰ ਇਹੀ ਬੇਨਤੀ ਅਸੀਂ ਕਰਦੇ ਹਾਂ ਵੀ ਜਿਹੜੀ ਕੁੱਪ ਕਲਾਂ ਵੱਡਾ ਘੱਲੂਘਾਰੇ ਦੇ ਕੁੱਪ ਰਹੀੜੇ ਦੇ ਵਿੱਚ ਬਣਾਈ ਆ ਸਮਾਰਕ, ਤੇ ਉਹਦੇ ਚ ਵੱਲ ਵੀ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ, ਉਹਦੀ ਵੀ ਸਾਫ਼ ਸਫਾਈ ਆ ਤੇ ਉਹ ਵੀ ਇੱਕ ਦੇਖਣ ਯੋਗ ਚੀਜ਼ ਬਣਾਈ ਜਾਵੇ। ਜਿਵੇਂ ਸੰਗਤਾਂ ਵਿਰਾਸਤ ਖਾਲਸਾ ਨੂੰ ਦੇਖਣ ਜਾਂਦੀਆਂ ਨੇ, ਇੱਥੇ ਵੀ ਦੇਖਣ ਆਉਣ ਤਾਂ ਬਹੁਤ ਚੰਗੀ ਗੱਲ ਆ। 35,000 ਸਿੰਘ ਸ਼ਹੀਦ ਹੋਏ ਨੇ ਮਹਾਰਾਜ, ਮਾੜੀ ਮੋਟੀ ਕੋਈ ਗੱਲ ਨਹੀਂ ਹੈ। ਤੇ ਕਿਰਪਾ ਕਰੋ, ਸਰਕਾਰਾਂ ਨੂੰ ਇਹੀ ਬੇਨਤੀ ਆ ਵੀ ਉਹਦੇ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇ ਕੇ ਉਹਦਾ ਵੀ ਸਾਫ਼ ਸਫਾਈ ਕਰਵਾ ਕੇ ਉਹਨੂੰ ਵੀ ਇੱਕ ਦੇਖਣ ਯੋਗ ਚੀਜ਼ ਬਣਾਈ ਜਾਵੇ ਜੀ।